ਅ, ਟਿੱਬਾ ਰੋਡ ਤੇ ਕੋਈ ਸਾਡੇ ਹੀ ਧਰਮ ਦਾ ਬੰਦਾ ਗਊ ਮਾਸ ਵੇਚਦਾ ਹੈ ਤੇ ਅਸੀਂ ਆਪਣੀ ਉੱਥੇ ਦੇ ਪ੍ਰਧਾਨ ਨੂੰ ਕਹਿ ਕੇ ਉਹਨੂੰ ਮੌਕੇ ਤੇ ਫੜਿਆ, ਗ੍ਰਿਫਤਾਰ ਕਰਕੇ ਪੁਲਿਸ ਨੂੰ ਦਿੱਤਾ ਔਰ ਆਪਣੇ ਵੱਲੋਂ ਹੀ ਉੱਥੇ ਮੁਕੱਦਮਾ ਦਰਜ ਕਰਾਇਆ। ਵੇਚਣ ਆਇਆ ਤੇ ਕਿੱਥੋਂ ਵੇਚਣ ਲਈ ਆਇਆ, ਕਿਹਨਾਂ ਲੋਕਾਂ ਨੇ ਹੱਤਿਆ ਕੀਤੀ, ਕਿਹਨਾਂ ਲੋਕਾਂ ਨੇ ਸਲਾਟਰ ਹਾਊਸ ਬਣਾਏ ਹੋਏ ਨੇ ਜਾਂ ਕਿਹੜੇ ਲੋਕ ਐਦਾਂ ਦੀਆਂ ਫੈਕਟਰੀਆਂ ਚਲਾ ਰਹੇ ਨੇ, ਉੱਥੇ ਕੌਣ ਲੋਕ ਉਹਨਾਂ ਨੂੰ ਸਮਾਨ ਮੁਹੱਈਆ ਕਰਦੇ ਪਏ ਨੇ, ਕਿਹੜੇ ਲੋਕ ਉਹਦੇ ਵਿੱਚ ਅਸਲ ਜਿਹੜਾ ਹੈ ਦੌਲਤ ਕਮਾਉਣ ਦੇ ਲਈ ਅ, ਲੋਕਾਂ ਦੇ ਜਜ਼ਬਾਤ ਦੇ ਨਾਲ ਖੇਡਦੇ ਪਏ ਨੇ। ਜਦ ਇੱਕ ਵਾਰੀ ਅਸੀਂ ਗਹਿਰਾਈ ਤੱਕ ਜਾਵਾਂਗੇ, ਮੈਂ ਸਮਝਦਾ ਪੂਰੇ ਗੈਂਗ ਨੂੰ ਜਦ ਇੱਕ ਵਾਰੀ ਫੜਾਂਗੇ ਤਾਂ ਥੋੜੀ ਠੱਲ ਜਿਹੜੀ ਹੈ ਉਹ ਪਏਗੀ। ਇਹ ਦੇਖੋ, ਐਫ ਆਈ ਆਰਾਂ ਪੜੋਗੇ ਤੇ ਉਹਦੇ 'ਚ ਇੱਕੋ ਹੀ ਧਰਮ ਦੇ ਲੋਕ ਨਹੀਂ ਹੈ, ਬਹੁਤ ਸਾਰੇ ਲੋਕ ਜਿਹੜੇ ਫੜੇ ਜਾਂਦੇ ਆ ਉਹਨਾਂ ਦਾ ਸ- ਅਲੱਗ-ਅਲੱਗ ਧਰਮਾਂ ਤੋਂ ਸੰਬੰਧ ਹੈ, ਲੇਕਿਨ ਉਹ ਇਸ ਵਪਾਰ ਇਹਨੂੰ ਵਪਾਰ ਬਣਾਉਣਾ ਚਾਹੁੰਦੇ ਪਏ ਨੇ। ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਜਿਸ ਚੀਜ਼ ਨੂੰ ਤੁਸੀਂ ਵਪਾਰ ਬਣਾਉਣਾ ਚਾਹੁੰਦੇ ਹੋ, ਇਹ ਲੋਕਾਂ ਦੀ ਆਸਥਾ ਦੇ ਖਿਲਾਫ ਹੈ, ਇਹ ਲੋਕਾਂ ਦੇ ਧਰਮ ਦੇ ਖਿਲਾਫ ਹੈ। ਜਦੋਂ ਵੀ ਕੋਈ ਮਸਲਾ ਹੁੰਦਾ ਹੈ, ਉਹ 'ਚ ਕਈ ਤਰ੍ਹਾਂ ਦੇ ਲੋਕ ਮੁਲੱਵਸ ਹੁੰਦੇ ਨੇ। ਇੱਕ ਤਾਂ ਉਹ ਜਿਹੜੇ ਉਹਦੇ ਤੋਂ ਫਾਇਦਾ ਚੱਕਣਾ ਚਾਹੁੰਦੇ ਨੇ, ਇੱਕ ਉਹ ਜਿਹੜੇ ਉਹਦੇ ਸਿਰ ਤੇ ਲੀਡਰੀ ਕਰਨਾ ਚਾਹੁੰਦੇ ਨੇ, ਇੱਕ ਉਹ ਜੋ ਉਹਦੇ ਸਿਰ ਤੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਨੇ। ਲੇਕਿਨ ਇਹਨਾਂ ਤਿੰਨਾਂ ਵਰਗਾਂ ਨੂੰ ਛੱਡ ਕੇ ਸਾਨੂੰ ਉਹਨਾਂ ਲੋਕਾਂ ਦੀ ਪੈਰਵੀ ਕਰਨੀ ਜਿਹੜੇ ਪਿਆਰ ਮੁਹੱਬਤ ਵਧਾਉਣਾ ਚਾਹੁੰਦੇ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪੰਜਾਬ ਦੇ ਵਿੱਚ ਈਦ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈ ਗਈ ਹੈ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਾਂ ਪੂਰੀ ਦੁਨੀਆ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਅ, ਮੁਸਲਮਾਨਾਂ ਵੱਲੋਂ ਜਿਹੜੀ ਈਦ ਆ ਉਹ ਮਨਾਈ ਗਈ ਹੈ। ਪਵਿੱਤਰ ਮਹੀਨਾ ਰਮਜ਼ਾਨ ਦਾ ਬੜੇ ਵਧੀਆ ਤਰੀਕੇ ਦੇ ਨਾਲ ਲੰਘ ਗਿਆ ਤੇ ਅੱਗੋਂ ਨਵਰਾਤਰੇ ਸ਼ੁਰੂ ਹੋ ਗਏ, ਹਿੰਦੂਆਂ ਦਾ ਤਿਉਹਾਰ ਆ, ਉਹ ਵੀ ਸਾਰੇ ਮੁਸਲਮਾਨ, ਹਿੰਦੂ, ਸਿੱਖ ਸਾਰੇ ਮਿਲ ਕੇ ਇਹ ਤਿਉਹਾਰ ਮਨਾਉਂਦੇ ਨੇ। ਪਰ ਕੁਝ ਫਿਰਕਾ ਪ੍ਰਸਤ ਲੋਕ ਜਾਂ ਸ਼ਰਾਰਤੀ ਅਨਸਰ ਆਪਾਂ ਕਹਿ ਲਈਏ, ਉਹ ਪੰਜਾਬ ਦਾ ਮਾਹੌਲ ਖ.ਰਾ.ਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿਵੇਂ ਕਿ ਬੀ- ਪਿਛਲੇ ਬੀਤੇ ਦਿਨੀ ਆਪਾਂ ਹੋਲੀ ਵਾਲੇ ਦਿਨ ਵੀ ਕੁਝ ਗੱਲਾਂ ਦੇਖਣ ਨੂੰ ਆਈਆਂ ਸੀ, ਪਰ ਸਮਝਦਾਰ ਲੋਕਾਂ ਦੇ ਕਰਕੇ ਜਾਂ ਸ਼ਾਹੀ ਇਮਾਮ ਦੇ ਇੰਟਰਫੇਅਰ ਕਰਕੇ ਜਿਹੜਾ ਸੀਗਾ ਉਸ ਮੌਕੇ ਨੂੰ ਬੜੀ ਅ, ਵਧੀਆ ਤਰੀਕੇ ਨਾਲ ਸੰਭਾਲ ਲਿਆ ਗਿਆ। ਪਰ ਹੁਣ ਵੀ ਈਦ ਤੋਂ ਇੱਕ ਦਿਨ ਪਹਿਲਾਂ ਜਿਹੜਾ ਹੈਗਾ ਵਾ ਗਊ ਮਾਸ ਜਿਹੜਾ ਫੜਿਆ ਗਿਆ ਆ ਤੇ ਇਹ ਇੱਕ ਸ਼ਰਾਰਤੀ ਅਨਸਰਾਂ ਵੱਲੋਂ ਇਹ ਇੱਕ ਸਕੀਮ ਲੜਾਈ ਗਈ ਸੀ ਵੀ ਕਿਉਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਇਹ ਕੌਣ ਲੋਕ ਨੇ, ਕਿਉਂ ਇਹ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ? ਤੇ ਸ਼ਾਹੀ ਇਮਾਮ ਸਾਡੇ ਨਾਲ ਮੌਜੂਦ ਨੇ, ਅ, ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਦੇ ਵਿੱਚ ਜਾਣਕਾਰੀ ਲੈ ਲੈਂਦੇ ਆ। ਅਸਲਾਮ ਵਾਲੇਕੁਮ ਸਰ।
ਵਾਲੇਕੁਮ ਸਲਾਮ ਜੀ।
ਸਰ, ਇਹ ਜਦੋਂ ਈਦ ਦਾ ਕੋਈ ਮੌਕਾ ਆਉਂਦਾ ਜਾਂ ਨਵਰਾਤਰਿਆਂ ਦਾ ਮੌਕਾ ਆਉਂਦਾ ਹੈ ਤੇ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਕੁਝ ਐਸੀਆਂ ਹਰਕਤਾਂ ਔਸ਼ੀਆਂ ਕਰਦੇ ਨੇ ਵੀ ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ।
ਪੰਜਾਬ ਇਸ ਵੇਲੇ ਭਾਰਤ ਦਾ ਸਭ ਤੋਂ ਸ਼ਾਂਤੀਪੂਰਵਕ, ਭਾਈਚਾਰਕ ਅਤੇ ਖੁਸ਼ਹਾਲ ਸੂਬਾ ਜਿਹੜਾ ਹੈ, ਉਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇੱਥੇ ਸਰਵ ਧਰਮਾਂ ਦੇ ਲੋਕ ਜਿਹੜੇ ਨੇ ਉਹ ਬੜੀ ਹੀ ਪਿਆਰ ਔਰ ਮੁਹੱਬਤ ਦੇ ਨਾਲ ਇੱਕ ਦੂਸਰੇ ਦੇ ਨਾਲ ਮਿਲ ਜੁਲ ਕੇ ਰਹਿੰਦੇ ਨੇ। ਬੀਤੇ ਦਿਨੀ ਦੇਖਣ ਦੇ ਵਿੱਚ ਆਇਆ ਹੈ ਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਇਸ ਪਿਆਰ ਔਰ ਮੁਹੱਬਤ ਨੂੰ ਤੋੜ ਕੇ ਇੱਥੇ ਆਪਸ ਦੇ ਵਿੱਚ ਨਫ਼ਰਤ ਫੈਲਾਉਣਾ ਚਾਹੁੰਦੇ ਨੇ। ਅਸੀਂ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਹੈ ਕਿ ਭਾਵੇਂ ਧਰਮ ਕੋਈ ਵੀ ਹੋਵੇ, ਕੋਈ ਵੀ ਧਰਮ ਦਾ ਬੰਦਾ ਕਿਸੇ ਦੂਸਰੇ ਧਰਮ ਦੇ ਖਿਲਾਫ ਕੋਈ ਸਾਜ਼ਿਸ਼ ਨਾ ਰਚੇ ਔਰ ਕਿਸੇ ਦੂਸਰੇ ਧਰਮ ਦੀ ਨਿੰਦਿਆ ਕਰਨ ਦੀ ਕੋਸ਼ਿਸ਼ ਨਾ ਕਰੇ। ਬੀਤੇ ਦਿਨ ਜੋ ਕੁਝ ਵੀ ਹੋਇਆ, ਬੜੀ ਸਮਝਦਾਰੀ ਨਾਲ ਉੱਥੇ ਦੇ ਲੋਕਾਂ ਨੇ ਇੱਕ ਬੜਾ ਦੰਗਾ ਟਾਲਿਆ ਔਰ ਉਸ ਤੋਂ ਬਾਅਦ ਉਸ 'ਚ ਆਪਸ 'ਚ ਸੁਲ੍ਹਾ ਕੀਤੀ ਔਰ ਫਿਰ ਪਿਆਰ ਮੁਹੱਬਤ ਦੀਆਂ ਆਪਸ 'ਚ ਗਲਵੱਕੜੀ ਵੀ ਪਾਈ। ਔਰ ਉਹਦੇ ਬਾਅਦ ਪਿਛਲੇ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ ਸਾਨੂੰ ਪਤਾ ਲੱਗਿਆ ਕਿ ਟਿੱਬਾ ਰੋਡ ਤੇ ਕੋਈ ਸਾਡੇ ਹੀ ਧਰਮ ਦਾ ਬੰਦਾ ਗਊ ਮਾਸ ਵੇਚਦਾ ਤੇ ਅਸੀਂ ਆਪਣੇ ਹੀ ਉੱਥੇ ਦੇ ਪ੍ਰਧਾਨ ਨੂੰ ਕਹਿ ਕੇ ਉਹਨੂੰ ਮੌਕੇ ਤੇ ਫੜਿਆ, ਗ੍ਰਿਫਤਾਰ ਕਰਕੇ ਪੁਲਿਸ ਨੂੰ ਦਿੱਤਾ ਔਰ ਆਪਣੇ ਵੱਲੋਂ ਹੀ ਉੱਤੇ ਮੁਕੱਦਮਾ ਦਰਜ ਕਰਾਇਆ। ਔਰ ਬੜੀ ਦੁੱਖ ਦੀ ਗੱਲ ਹੈ, ਪਤਾ ਲੱਗਿਆ ਕਿ ਚਾਂਦ ਰਾਤ ਨੂੰ, ਈਦ ਦੀ ਰਾਤ ਨੂੰ, ਜਿਸ ਦਿਨ ਲੱਖਾਂ ਮੁਸਲਮਾਨ ਬਾਜ਼ਾਰਾਂ 'ਚ ਈਦ ਦੀ ਸ਼ਾਪਿੰਗ ਕਰਦੇ ਆ ਔਰ ਲੋਕ ਆਪ ਇੱਕ ਦੂਸਰੇ ਨੂੰ ਮੁਬਾਰਕਾਂ ਦਿੰਦੇ ਨੇ, ਔਰ ਉਧਰੋਂ ਨਵਰਾਤੇ ਦਾ ਜਿਹੜਾ ਹੈ ਉਹ ਮੁਕੱਦਸ ਤਿਉਹਾਰ ਜਿਹੜਾ ਹੈ ਸਾਡੇ ਹਿੰਦੂ ਭਾਈਚਾਰੇ ਦਾ, ਉਹ ਸ਼ੁਰੂ ਹੋ ਗਿਆ, ਵਰਤ ਰੱਖਣੇ ਲੋਕਾਂ ਨੇ ਸ਼ੁਰੂ ਕੀਤੇ। ਇਸ ਦੌਰਾਨ ਸ਼ਹਿਰ ਦੇ ਵਿੱਚ ਐਸੀ ਹਰਕਤ ਕਰਨਾ ਮੈਂ ਸਮਝਦਾ ਇੱਕ ਸੋਚੀ ਸਮਝੀ ਸਾਜ਼ਿਸ਼ ਦਾ ਹਿੱਸਾ ਵੀ ਹੈ ਔਰ ਇੱਕ ਮੰਦਭਾਗੀ ਘਟਨਾ ਵੀ ਹੈ। ਚੱਲ ਇਹ ਗੱਲ ਠੀਕ ਹੈ ਕਿ ਪੁਲਿਸ ਨੇ ਬੰਦੇ ਫੜ ਲਏ, ਪੁਲਿਸ ਹਮੇਸ਼ਾ ਬੰਦੇ ਫੜ ਲੈਂਦੀ ਹੈ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਸੀਪੀ ਸਾਹਿਬ ਨੂੰ ਕਿ ਜਿਹੜਾ ਮੁਕੱਦਮਾ ਹੈ ਇਹਦੀ ਪੂਰੀ ਤਫਤੀਸ਼ ਹੋਣੀ ਚਾਹੀਦੀ ਹੈ ਕਿ ਵੀ ਸਿਰਫ ਇਹ ਨਹੀਂ ਕਿ ਜਿਹੜਾ ਬੰਦਾ ਵੇਚਣ ਆਇਆ ਉਹਨੂੰ ਆਪਾਂ ਫੜ ਲਿਆ, ਨਹੀਂ, ਵੇਚਣ ਆਇਆ ਤੇ ਕਿੱਥੋਂ ਵੇਚਣ ਲਈ ਆਇਆ, ਕਿਹਨਾਂ ਲੋਕਾਂ ਨੇ ਹੱਤਿਆ ਕੀਤੀ, ਕਿਹਨਾਂ ਲੋਕਾਂ ਨੇ ਸਲਾਟਰ ਹਾਊਸ ਬਣਾਏ ਹੋਏ ਨੇ ਜਾਂ ਕਿਹੜੇ ਲੋਕ ਇੱਦਾਂ ਦੀਆਂ ਫੈਕਟਰੀਆਂ ਚਲਾ ਰਹੇ ਨੇ, ਉੱਥੇ ਕੌਣ ਲੋਕ ਉਹਨਾਂ ਨੂੰ ਸਮਾਨ ਮੁਹੱਈਆ ਕਰਦੇ ਪਏ ਨੇ, ਕਿਹੜੇ ਲੋਕ ਉਹਦੇ ਵਿੱਚ ਅਸਲ ਜਿਹੜਾ ਦੌਲਤ ਕਮਾਉਣ ਦੇ ਲਈ ਲੋਕਾਂ ਦੇ ਜਜ਼ਬਾਤ ਦੇ ਨਾਲ ਖੇਲਦੇ ਪਏ ਨੇ। ਜਦ ਇੱਕ ਵਾਰੀ ਅਸੀਂ ਗਹਿਰਾਈ ਤੱਕ ਜਾਵਾਂਗੇ, ਮੈਂ ਸਮਝਦਾ ਪੂਰੇ ਗੈਂਗ ਨੂੰ ਜਦ ਇੱਕ ਵਾਰੀ ਫੜਾਂਗੇ ਤਾਂ ਥੋੜ੍ਹੀ ਠੱਲ ਜਿਹੜੀ ਹੈ ਉਹ ਪਏਗੀ। ਤੇ ਇਸ ਲਈ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਕੋਈ ਛੋਟਾ ਜਿਹਾ ਮਸਲਾ ਨਹੀਂ ਹੈ। ਆਪਾਂ ਸੋਚੀਏ ਜੀ ਉਹ ਕਾਨੂੰਨ ਦੀ ਖਿਲਾਫ ਵਰਜੀ ਕਰ ਰਿਹਾ ਸੀਗਾ, ਨਹੀਂ, ਇਹ ਦੋ ਵੱਡੇ ਧਰਮਾਂ ਦੇ ਲੋਕਾਂ ਨੂੰ ਆਪਸ 'ਚ ਲੜਾਉਣ ਦੀ ਇੱਕ ਸਾਜ਼ਿਸ਼ ਦਾ ਮਸਲਾ ਹੈ, ਇਹ ਲੋਕਾਂ ਦੇ ਜਜ਼ਬਾਤ ਦੇ ਨਾਲ ਖੇਲਣ ਦਾ ਮਸਲਾ ਹੈ। ਤੇ ਇਸ ਲਈ ਸਭ ਤੋਂ ਪਹਿਲਾਂ ਸਰਕਾਰ ਨੂੰ ਇਹ ਚਾਹੀਦਾ ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਣ ਵਾਲੇ ਹੋਣ, ਅਗਰ ਉਹ ਦੂਸਰੇ ਧਰਮ ਦੀ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਕਿਸੇ ਤਰ੍ਹਾਂ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਇਮਾਮ ਸਾਹਿਬ, ਇੱਕ ਕਾਨੂੰਨ ਵੀ ਬਣਿਆ ਹੋਇਆ ਹੈ ਵੀ ਗਊ ਮਾਸ ਤੇ ਪਾਬੰਦੀ ਵੀ ਹੈ, ਇਸ ਦੇ ਬਾਵਜੂਦ ਵੀ ਕੁਝ ਲੋਕ ਹੈਗੇ ਨੇ ਜਿਹੜੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ। ਤੇ ਕੀ ਇਹ ਅਹ, ਕਹਿੰਦੇ ਵੀ ਮੁਗਲਾਂ ਦੇ ਜ਼ਮਾਨੇ ਤੋਂ ਵੀ ਇਸ ਤੇ ਪਾਬੰਦੀ ਲੱਗੀ ਹੋਈ ਹੈ ਗਊ ਮ- ਮਾਸ ਤੇ ਜਾਂ ਗਊ ਹੱਤਿਆ ਤੇ?
ਜੀ ਹਾਂ, ਮੁਗਲ ਦੌਰ ਤੋਂ ਵੀ ਅਲੱਗ-ਅਲੱਗ ਬਾਦਸ਼ਾਹਾਂ ਨੇ ਇਹਦੇ ਉੱਤੇ ਪਾਬੰਦੀ ਲਾਈ ਔਰ ਭਾਰਤ ਦੀ ਆਜ਼ਾਦੀ ਤੋਂ ਬਾਅਦ ਵੀ ਇਹਦੇ ਤੇ ਪਾਬੰਦੀ ਲੱਗੀ। ਅਸਲ ਦੇ ਵਿੱਚ ਕੀ ਹੈ, ਦੇਖਣ ਨੂੰ ਇਹ ਮਿਲਦਾ ਕਈ ਜਗ੍ਹਾ ਤਾਂ ਫਰੈਂਡਲੀ ਮੈਚ ਹੋ ਰਿਹਾ ਤੇ ਕਈ ਜਗ੍ਹਾ ਵਪਾਰੀ ਜਿਹੜੇ ਇਹਦੇ ਹੈ ਵਪਾਰੀ ਗੋਸ਼ਤ ਦੇ, ਉਹ ਤੇ ਵਿੱਚ ਕੁਝ ਲੀਡਰ ਵਿੱਚ ਮੁਲੱਵਸ ਨੇ। ਤੁਸੀਂ ਇਹ ਦੇਖੋ, ਐਫ ਆਈ ਆਰਾਂ ਪੜ੍ਹੋਗੇ ਤੇ ਉਹਦੇ 'ਚ ਇੱਕੋ ਹੀ ਧਰਮ ਦੇ ਲੋਕ ਨਹੀਂ ਹੈ, ਬਹੁਤ ਸਾਰੇ ਲੋਕ ਜਿਹੜੇ ਫੜੇ ਜਾਂਦੇ ਆ, ਉਹਨਾਂ ਦਾ ਸ- ਅਲੱਗ-ਅਲੱਗ ਧਰਮਾਂ ਤੋਂ ਸੰਬੰਧ ਹੈ, ਲੇਕਿਨ ਉਹ ਇਸ ਵਪਾਰ ਇਹਨੂੰ ਵਪਾਰ ਬਣਾਉਣਾ ਚਾਹੁੰਦੇ ਪਏ ਨੇ। ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਜਿਸ ਚੀਜ਼ ਨੂੰ ਤੁਸੀਂ ਵਪਾਰ ਬਣਾਉਣਾ ਚਾਹੁੰਦੇ ਹੋ, ਇਹ ਲੋਕਾਂ ਦੀ ਆਸਥਾ ਦੇ ਖਿਲਾਫ ਹੈ, ਇਹ ਲੋਕਾਂ ਦੇ ਧਰਮ ਦੇ ਖਿਲਾਫ ਹੈ। ਤੇ ਇਸ ਲਈ ਮੈਂ ਸਮਝਦਾ ਹਾਂ ਕਿ ਪੁਲਿਸ ਨੂੰ ਇਹਦੀ ਗਹਿਰਾਈ ਤੱਕ ਤਾਂ ਇੱਕ ਵਾਰੀ ਜਾਣਾ ਹੀ ਪਏਗਾ, ਤੁਹਾਨੂੰ ਉਹਨਾਂ ਲੋਕਾਂ ਨੂੰ ਤਾਂ ਫੜਨਾ ਹੀ ਪਏਗਾ ਜਿਹੜੇ ਪਿੱਛੋਂ ਫੰਡਿੰਗ ਕਰਕੇ ਇਹ ਕੰਮ ਜਿਹੜਾ ਉਹ ਕਰਦੇ ਪਏ ਨੇ।
ਸਰ, ਪੰਜਾਬ ਦੇ ਹਿੰਦੂ, ਮੁਸਲਿਮ, ਸਿੱਖ, ਈਸਾਈ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਆਪਣਾ ਭਾਈਚਾਰਾ ਉਹ ਬਣਾ ਕੇ ਰੱਖਣ ਤੇ ਆਪਸ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਰਹਿਣ?
ਦੇਖੋ, ਮੈਂ ਤਾਂ ਬਚਪਨ ਤੋਂ ਹੁਣ ਤੱਕ ਬੜੇ ਸ਼ਾਹੀ ਇਮਾਮ ਸਾਹਿਬ ਨੂੰ ਵੀ ਆਪਣੇ ਜੀਵਨ 'ਚ ਹਮੇਸ਼ਾ ਦੇਖਿਆ, ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਹੁਣ ਵੀ ਲ- ਜਾਮਾ ਮਸਜਿਦ ਹੈ, ਸਾਹਮਣੇ ਹਨੂਮਾਨ ਮੰਦਿਰ ਹੈ, ਸੱਜੇ ਪਾਸੇ ਸ਼੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ, ਅਸੀਂ ਐਨ ਆਈ ਚਰਚ ਬਿਲਕੁਲ ਨਾਲ ਹੈ। ਤੇ ਅਸੀਂ ਤਾਂ ਬਚਪਨ ਤੋਂ ਇਹੀ ਦੇਖਿਆ ਕਿ ਅੱਜ ਤੱਕ ਕਿਸੇ ਦੇ ਵਿੱਚ ਕੋਈ ਤਲਖੀ ਨਹੀਂ ਹੈ। ਲੋਕੀ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਦੇ ਨਾਲ ਇੱਕ ਦੂਸਰੇ ਨਾਲ ਗਲਵੱਕੜੀ ਪਾ ਕੇ, ਕੋਈ ਵੀ ਧਰਮ ਹੁੰਦਾ ਹੈ, ਕੋਈ ਯਾਤਰਾ ਨਿਕਲਦੀ ਹੈ, ਕੋਈ ਨਗਰ ਕੀਰਤਨ ਨਿਕਲਦਾ ਹੈ, ਕੋਈ ਈਦ ਦਾ ਦਿਨ ਹੁੰਦਾ ਹੈ, ਤੇ ਸਾਰੇ ਧਰਮਾਂ ਦੇ ਜਿਹੜੇ ਮੁਖੀ ਹੈ ਉਹ ਇੱਕ ਦੂਸਰੇ ਨਾਲ ਗਲਵੱਕੜੀ ਪਾਉਂਦੇ ਆ ਔਰ ਆਮ ਲੋਕ ਵੀ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਦਾ ਸੁਨੇਹਾ ਦਿੰਦੇ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਕੋਈ ਮਸਲਾ ਹੁੰਦਾ ਹੈ, ਉਹ 'ਚ ਕਈ ਤਰ੍ਹਾਂ ਦੇ ਲੋਕ ਮੁਲੱਵਸ ਹੁੰਦੇ ਨੇ। ਇੱਕ ਤਾਂ ਉਹ ਜਿਹੜੇ ਉਹਦੇ ਤੋਂ ਫਾਇਦਾ ਚੱਕਣਾ ਚਾਹੁੰਦੇ ਨੇ, ਇੱਕ ਉਹ ਜਿਹੜੇ ਉਹਦੇ ਸਿਰ ਤੇ ਲੀਡਰੀ ਕਰਨਾ ਚਾਹੁੰਦੇ ਨੇ, ਇੱਕ ਉਹ ਜੋ ਉਹਦੇ ਸਿਰ ਤੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਨੇ। ਲੇਕਿਨ ਇਹਨਾਂ ਤਿੰਨਾਂ ਵਰਗਾਂ ਨੂੰ ਛੱਡ ਕੇ ਸਾਨੂੰ ਉਹਨਾਂ ਲੋਕਾਂ ਦੀ ਪੈਰਵੀ ਕਰਨੀ ਜਿਹੜੇ ਪਿਆਰ ਮੁਹੱਬਤ ਵਧਾਉਣਾ ਚਾਹੁੰਦੇ ਨੇ, ਜਿਹੜੇ ਨਫ਼ਰਤ ਨੂੰ ਖਤਮ ਕਰਕੇ ਗਲਵੱਕੜੀ ਪਾਉਣਾ ਚਾਹੁੰਦੇ ਨੇ। ਤੇ ਕਿਉਂਕਿ ਇਹਨਾਂ ਤਿੰਨਾਂ ਵਰਗਾਂ ਦਾ ਤਾਂ ਆਪਣੇ ਆਪਣਾ ਵਿੱਚ ਮਤਲਬ ਛੁਪਿਆ ਹੋਇਆ। ਕੋਈ ਬੰਦਾ ਆਪਣਾ ਨਾਂ ਚਮਕਾਉਣਾ ਚਾਹੁੰਦਾ ਹੈ, ਕੋਈ ਬੰਦਾ ਚਾਹੁੰਦਾ ਕਿ ਸਾਨੂੰ ਦੌਲਤ ਮਿਲ ਜਾਏ, ਕੋਈ ਬੰਦਾ ਚਾਹੁੰਦਾ ਕਿ ਇਹ ਦੋ ਕੌਮਾਂ ਆਪਸ ਦੇ ਵਿੱਚ ਲੜ ਪੈਣ। ਲੇਕਿਨ ਸਾਡਾ ਈਮਾਨ ਇਹ ਹੈ, ਸਾਡਾ ਮੰਨਣਾ ਸ਼ੁਰੂ ਤੋਂ ਇਹੀ ਹੈ ਕਿ ਅੱਗ ਲਾਉਣ ਵਾਲਾ ਕਮਾਲ ਦਾ ਬੰਦਾ ਨਹੀਂ ਹੈ, ਅੱਗ ਬੁਝਾਉਣ ਵਾਲੇ ਜਿਹੜੇ ਨੇ ਉਹੀ ਹਮੇਸ਼ਾ ਯੋਧੇ ਕਹਿਲਾਏ ਨੇ। ਤੇ ਇਸ ਲਈ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਆਪਾਂ ਪੂਰੇ ਦੇਸ਼ ਦੇ ਵਿੱਚ ਹਮੇਸ਼ਾ ਹੀ ਆਪਸੀ ਭਾਈਚਾਰਕ ਸਾਂਝ ਲਈ ਦੇ ਲਈ ਪਹਿਚਾਣੇ ਜਾਂਦੇ ਹਾਂ। ਇਸ ਲਈ ਅਗਰ ਕਦੀ ਕਿਤੇ ਪੰਜਾਬ ਦੇ ਵਿੱਚ ਕੋਈ ਐਸਾ ਹਾਦਸਾ ਹੁੰਦਾ ਵੀ ਹੈ ਤੇ ਅਸੀਂ ਹਕੂਮਤ ਦੇ ਉੱਤੇ ਹਮੇਸ਼ਾ ਇਹ ਦਬਾਅ ਬਣਾਉਣਾ ਚਾਹੀਦਾ ਕਿ ਸਖਤ ਕਾਰਵਾਈ ਕੀਤੀ ਜਾਵੇ, ਨਾ ਕਿ ਆਪਾਂ ਨੂੰ ਕਿਸੇ ਇੱਕ ਦੂਸਰੇ ਧਰਮ ਦੇ ਖਿਲਾਫ ਕੋਈ ਟਿੱਪਣੀ ਕਰਨੀ ਚਾਹੀਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਅ, ਸ਼ਾਹੀ ਇਮਾਮ ਪੰਜਾਬ ਮੌਲਾਨਾ ਉਸਮਾਨ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ। ਤੋਂ ਇਹਨਾਂ ਦੇ ਵਿਚਾਰ ਜਿਹੜੇ ਹੈਗੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ, ਤੇ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਤੇ ਕਮੈਂਟ ਸੱਭਿਆ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.